ਆਏ ਜੀ, ਬਹੁਤ ਬਹੁਤ ਧੰਨਵਾਦ ਹੈ ਓਮ ਪ੍ਰਕਾਸ਼ ਜੀ ਸਿਆਗ, ਉਹਨਾਂ ਦੇ ਵੱਲੋਂ ਪਾਣੀ ਵਾਲੇ ਬਾਬਾ ਜੀ ਦੇ ਲਈ ਬਹੁਤ ਸਾਰਾ ਮਾਣ ਪਿਆਰ ਆ ਗਿਆ ਜੀ। ਬਾਬਾ ਜੀ ਲਾਈਵ ਕੋਲੋਂ ਆ ਕੇ ਆਪਣੇ ਪੈਸੇ ਲੈ ਜਾਓ ਜੀ। ਵਾਕਈ
ਲੈ ਵੀ ਸਰਵਿਸ ਚੇਂਜ ਕਰਾ ਗਿਆ ਮੁੰਡੇ ਤੇ ਗਿਆਰ੍ਹਵੇਂ ਨੰਬਰ ਦੀ ਭਾਲ ਦੇ ਵਿੱਚ ਆ ਤੇ ਇਧਰਲੇ ਪਾਸੇ ਪੁਆਇੰਟ ਅੱਠ ਜਿਹੜੇ ਬਣ ਚੁੱਕੇ ਆ। ਵਾਕਈ ਟੱਕਰ ਬਹੁਤ ਵੱਡੀ ਖੇਡੀ ਜਾ ਰਹੀ ਹੈ ਵੀ ਜੋ ਤਲੀਆਂ ਤੇ ਚੜ੍ਹੇ ਉਹੀ ਲੱਤਾਂ ਖਿੱਚਦੇ ਨੇ, ਕੱਦ ਮਿੱਠੂ ਤੋਤੇ ਬਾਜਾਂ ਦੀ ਮੰਡੀ ਵਿੱਚ ਵਿਕਦੇ ਨੇ ਵੀ ਸ਼ੇਰਾਂ ਵੱਲ ਨੂੰ ਅੱਖਾਂ ਕੱਢੇ ਆ ਬੱਗ ਕਤੀਰਾਂ ਦਾ ਕਦੇ ਗਜਾਂ ਨਾਲ ਨਹੀਂ ਮਿਲਿਆ ਜਾਂਦਾ। ਕੱਦ ਵੇ ਲੀਰਾਂ ਦਾ ਪੱਥਰ ਨੇ ਤਿੱਖੇ ਕਰਦੇ ਤੀਰਾਂ ਦੀਆਂ ਨੋਕਾਂ ਨੂੰ, ਤੇਰੀ ਚੁੱਪ ਨੇ ਚੰਦਰਿਆ ਬੋਲੇ ਲਾਤਾ ਲੋਕਾਂ ਨੂੰ, ਤਿਆਰੀ ਫੜ ਲੱਭਿਆ ਵਾਪਸੀ ਕਰਦੇ ਜਾਂਦੇ ਆ ਮੁੰਡੇ। ਆਓ ਖੇਡਦੇ ਮੈਦਾਨ ਦੇ ਅੰਦਰ ਹੌਲੀ ਹੌਲੀ ਕਰਕੇ।
ਲੈ ਵੀ ਕੰਮ ਜਿਹੜਾ ਨੇੜੇ ਤੇੜੇ ਕਰਦੇ ਆਉਂਦੇ ਮੁੰਡੇ। ਉਧਰ ਕਸ਼ਮੀਰ ਸਿੰਘ ਜੀ ਸੰਧੂ, ਕਸ਼ਮੀਰ ਸਿੰਘ ਜੀ ਸੰਧੂ, ਉਹਨਾਂ ਵੱਲੋਂ ਪੰਜ ਸੌ ਰੁਪਇਆ ਮਾਨਖੇੜੇ ਪਿੰਡ ਦੇ ਲੱਭੇ ਲਈ। ਇਹ ਨਵਾਬ ਮਹਿਲ ਖੁਰਦ ਵਾਲਾ, ਇਹ ਵੀ ਮੁੰਡਾ ਕਿਸੇ ਗੱਲ ਕਰਕੇ ਆਇਆ ਏਡੀ ਦੂਰ। ਉਧਰ ਕੇਰਲਾ ਤੇ ਭੜੋਲਿਆਂ ਵਾਲੀ ਟੀਮਾਂ ਉਧਰ ਵੀ ਚੋਟੀ ਦੀਆਂ, ਬਾਬਾ ਲਈ ਤੇ ਦਿਲਪ੍ਰੀਤ ਗਿੱਲ ਕੈਨੇਡਾ ਕਲੱਬ ਬਾੜੇ ਕਾ। ਅੰਕਲ ਜੀ ਕਰ ਲਓ ਸ਼ੁਰੂ ਮੈਚ ਦੀ, ਬਹੁਤ ਬਹੁਤ ਮਿਹਰਬਾਨੀ।
ਵਾਕਈ ਉਧਰਲੇ ਪਾਸੇ ਅਮਨ ਮਹਿਲਾ ਸਾਡਾ ਵੀਰ ਧੋਤੜ ਪਿੰਡ ਵਾਲਾ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਤੇ ਵੱਡੇ ਮਾਨ
ਆ ਵੇ ਬਾਹਰ ਗਈ ਬਈ ਓਏ।
ਸਾਡਾ ਕਹਿ ਰਹੇ ਵੀ ਇਹ ਚੱਲਦੇ ਮੈਚ ਤੋਂ ਜਿੱਤਦੀ ਹੈ ਤੇ ਦੋ ਸੌ ਦੇ ਕੇ ਵੱਡੇ ਜਿਹੜੇ ਮਾਣ ਕਰ ਦੇਣੇ ਆ। ਲੈ ਵੀ ਕੇਰਲੀਆ ਫੜ ਤੇਰੀ ਮੈਚ ਉਹ ਵੀ ਬਹੁਤ ਟਾਪ ਦਾ ਖੇਡਿਆ ਜਾ ਰਿਹਾ ਹੈ, ਪਰ ਦਰਸ਼ਕਾਂ ਦੀ ਨਜ਼ਰ ਆਹ ਮੁੰਡੇ ਪਿੰਡ ਵਾਲਿਆਂ ਤੇ ਬਣੀ ਹੋਈ ਹੈ। ਮਸਲਾ ਬਹੁਤ ਹਾਂ ਠੀਕ ਹੈ, ਕੋਈ ਗੱਲ ਨਹੀਂ, ਦੋ ਸੌ ਪਹੁੰਚਣੇ ਹੋ ਗਏ ਆ। ਅਮਨ ਮਹਿਲਾ ਸਾਡਾ ਵੀਰ ਝੋਤੜ ਵਾਲਾ ਵਿਸ਼ੇਸ਼ ਤੌਰ ਤੇ ਪੁੱਜਿਆ ਤੇ ਵੱਡੇ ਮਾਣ ਕਰਦੇ ਕੇਰਲ ਦੀ ਖੇਡ ਦੇ ਉੱਤੇ। ਜੇ ਜਿੱਤ ਗਈ ਤੇ ਦੋ ਸੌ ਮੈਥੋਂ ਫੜ ਕੇ ਲੈ ਜਾਓ, ਨਹੀਂ ਅਮਨ ਭਰਾ ਲੈ ਜਾਏਗਾ ਆਪਣੇ ਦੋ ਸੌ ਫੜ ਕੇ ਜੇ ਕੇਰਲਾ ਲੋਸ ਕਰਦੀ ਹੈ ਮੈਚ ਨੂੰ। ਮੈਚ ਬਹੁਤ ਚੋਟੀ ਦਾ ਖੇਡਿਆ ਜਾ ਰਿਹਾ ਇੱਕ ਨੰਬਰ ਗਰਾਊਂਡ ਦੇ ਅੰਦਰ, ਪਰ ਦਰਸ਼ਕਾਂ ਦੀ ਨਜ਼ਰ ਮੁੰਡੇ ਪਿੰਡ ਵਾਲਿਆਂ ਤੇ ਬਣੀ ਹੋਈ ਹੈ। ਦਲਸਾਧ ਬਾਈ, ਸਾਰੀ ਗੱਲਬਾਤ ਇਸੇ ਗਰਾਊਂਡ ਦੇ ਵਿੱਚ ਹੈ।
ਲਓ ਸਾਹਮਣੇ ਕੱਲੀ ਕੱਲੀ ਅੱਖ ਜਿਹੜੀ ਗਰਾਊਂਡ ਨੰਬਰ ਮੇਰੇ ਮਿੱਤਰੋ ਦੋ ਤੇ ਤਾੜੀਆਂ ਤਾੜੀਆਂ ਤਾੜੀਆਂ, ਬਾਲ ਆਊਟ ਹੈ। ਹੁਣ ਦੱਸੋ ਬਾਈ ਜੀ ਕੀ ਸਕੋਰ ਨੇ? ਮੈਂ ਵੀ ਨੌ ਨੰਬਰ ਆ ਬਾਈ ਜੀ ਜੋਗੀ ਵਾਲੇ ਦੀ ਟੀਮ ਦੇ ਤੇ ਦਸ ਨੰਬਰ ਆ ਬਾਈ ਜੀ ਪਿੰਡ ਵਾਲੇ ਮੁੰਡਿਆਂ ਦੇ। ਬੇਸ਼ੱਕ ਇਹ ਪਿੰਡ ਦੀ ਟੀਮ ਖੇਡਦੀ ਪਰਲੇ ਪਾਸੇ, ਪਰ ਇਹ ਮੁੰਡੇ ਵੀ ਆਪਣੇ ਮਹਿਮਾਨ ਬਣ ਕੇ ਆਏ ਆ ਯਾਰ। ਇੱਕ ਵਾਰੀ ਬਾਈ ਬਣ ਕੇ ਜੋਗੀਆਂ ਦੀ ਟੀਮ ਲਈ ਵੀ ਤਾੜੀ ਮਾਰ ਦਿਓ ਜੀ।
ਬਹੁਤ ਬਹੁਤ ਧੰਨਵਾਦ ਹੈ ਸਾਰੇ ਖਿਡਾਰੀ ਵੀਰਾਂ ਦਾ। ਆਪਾਂ ਸਤਿਕਾਰ ਕਰਾਂਗੇ ਕਿਉਂਕਿ ਆਪਾਂ ਮੇਲਾ ਕਰਵਾਇਆ, ਸਭ ਦਾ ਸਤਿਕਾਰ। ਇਧਰਲੇ ਪਾਸੇ ਰਾਹੁਲ ਸੈਂਟਰ ਦੇ ਵਿੱਚ ਹੈ, ਪੂਰੀ ਪੂਰੀ ਖੁੱਲ ਮਿਲੀ ਹੋਈ ਮੁੰਡੇ ਨੂੰ ਅੱਜ ਕਹਿੰਦੇ ਅਟੈਕ ਕਰਨ ਦੀ ਹੈ। ਨਾਲ ਪ੍ਰਸ਼ਾਂਤ ਤੇ ਨਾਲ ਮਹਿਲ ਖੁਰਦ ਵਾਲਾ ਨਵਾਬ ਸੱਦਿਆ ਮੁੰਡਿਆਂ ਨੇ। ਨੰਬਰ ਜੇ ਦਸ ਦਸ ਹੋ ਗਏ ਨਾ ਤੇ ਆਪਾਂ ਨੂੰ ਕੀ, ਆਪਾਂ ਤੇ ਸਵਾਦ ਹੀ ਲੈਣਾ, ਆਪਾਂ ਤੇ ਬਾਲਾਂ ਲੱਗਦੀਆਂ ਦੇਖਣੀਆਂ, ਆਪਾਂ ਤੇ ਕੁੱਟ ਕਟਾਪਾ ਹੁੰਦਾ ਹੀ ਦੇਖਣਾ। ਹਾਤ ਹੋਤ ਕਲੱਬ ਵਾਲਾ ਭਰਾ ਸਾਡਾ ਕਹਿੰਦਾ ਵੀ ਸੀਜ਼ਨ ਜਾਂਦਾ ਜਾਂਦਾ ਤੇ ਨਾਲ ਹੀ ਭਰਾ ਸਾਡਾ ਕਹਿੰਦਾ ਵੀ ਆਪਾਂ ਇਧਰ ਸਾਡੇ ਭਰਾ ਚਾਂਗਲੀ ਪਿੰਡ ਦੇ ਵਰਿੰਦਰ ਦੇ ਲਈ ਸਟਾਰਾਂ ਦੀ ਵੱਡੀ ਸਪੋਰਟ ਭੇਜ ਦੇਣੀ ਹੈ। ਬਹੁਤ ਬਹੁਤ ਧੰਨਵਾਦ ਹੈ। ਆ ਵੀ ਸਰਪੰਚ ਨਹੀਂ ਭਜਦਾ, ਇਹਦੇ ਸਰਪੰਚ ਆਪਣਾ ਅਜਮਾ ਕੇ ਦੇਖਿਆ ਹੋਇਆ। ਸਰਪੰਚ ਤੇ ਉਹ ਆ ਵੀ ਜਿਹੜੀ ਗੱਲ ਕਹਿਦੀ ਦੇ ਪੱਥਰ ਤੇ ਲੀਕ ਹੈ, ਜਿਹਦੇ ਨਾਲ ਖੜਾ ਤੇ ਫਿਰ ਦਿਲੋਂ ਖੜਾ, ਤੇ ਜਿਹਦੇ ਨਾਲ ਨਹੀਂ ਫਿਰ ਉਹਦੇ ਨਾਲ ਸਤਿ ਸ੍ਰੀ ਅਕਾਲ ਵੀ ਹੈ ਨਹੀਂ, ਜਿਵੇਂ ਪੰਜਾਬੀ 'ਚ ਕਹੀਏ ਆਪਾਂ। ਬਹੁਤ ਬਹੁਤ ਧੰਨਵਾਦ ਹੈ। ਸਰਪੰਚ ਵੀ ਆ ਗਿਆ ਭਰਾ ਸਾਡਾ। ਇਧਰਲੇ ਪਾਸੇ ਕਹਿੰਦੇ ਮੈਚ ਖੜਕੇ ਦੜਕੇ ਵਾਲਾ, ਬਰਾਬਰੀ ਦੀ ਟੱਕਰ ਹੈ, ਦਸ ਦਸ ਹੋ ਗਏ ਆ। ਓਏ ਨੰਬਰ ਸਤਾਰਾਂ ਦਾ ਮੈਚ ਆ ਪਿੰਡ ਵਾਲਿਓ, ਹਾਲੇ ਵੀ ਦੁੱਲੇ ਫੇਰਾਂ ਦਾ ਕੁਝ ਨਹੀਂ ਜੇ ਵਿਗੜਿਆ, ਇੱਥੋਂ ਵੀ ਮੈਚ ਤੇ ਜਿੱਤਿਆ ਜਾ ਸਕਦਾ। ਉਹ ਫੜ ਲਓ ਤਿਆਰੀ ਹੁਣ ਤੇ।
ਵਾਕਈ ਮੈਚ ਓਏ ਵਾਹ ਵੀ ਵਾਹ ਮੁੰਡਿਓ, ਸ਼ਾਬਾਸ਼। ਜੇ ਹੌਸਲਾ ਕੀਤਾ ਜਾਵੇ ਸਭ ਕੁਝ ਹੋ ਸਕਦਾ ਹੈ। ਵੀ ਹੌਸਲਾ ਕਰਕੇ ਪੁਤਲਿਆ ਸਾਹਣ ਸਿੰਘਾਂ ਤੋਂ ਫੜ ਕੇ ਕਿਸੇ ਕਿਸੇ ਨੂੰ ਵੱਲ ਹੁੰਦਾ ਠੇਡੀ ਲਾ ਕੇ ਡੇਗਣ ਦਾ। ਅਰਬ ਪੰਜਾਬੀ ਰਾਜੇ ਖੇਲੇ ਮੁੰਡੇ ਜਿਗਰਾ ਰੱਖਦੇ ਖੇਡਣ ਦਾ। ਵਾਕਈ ਖੇਡ ਆਹ ਪੱਟੀ ਖੇਡੀ ਜਾ ਰਹੀ ਹੈ, ਦਸ ਦਸ ਦੀ ਟੱਕਰ, ਨੰਬਰ ਗਿਆਰਵਾਂ ਜਾਂ ਫਿਰ ਚੇਂਜ ਹੁੰਦੀ ਹੈ, ਇਹ ਗੱਲ ਦੇਖਣ ਵਾਲੀ ਹੈ। ਪਰ ਮੁੰਡੇ ਪਿੰਡ ਵਾਲੇ ਜ਼ੋਰ ਲਾ ਰਹੇ ਆ ਪੂਰਾ।
ਨਾਲ ਨਾਲ ਹੀ ਇਧਰਲੇ ਪਾਸੇ ਰੋਹਿਤ ਚੌਧਰੀ, ਨਾਲ ਬਈ ਪੰਕਜ ਚੌਧਰੀ ਹੈ। ਇਹਨਾਂ ਦੋਨਾਂ ਭਰਾਵਾਂ ਦੇ ਵੱਲੋਂ ਕਰਨ ਚੌਧਰੀ ਦੇ ਲਈ ਹੈ ਜਿਹੜੇ ਪੰਜ ਸੌ ਦੇ ਮਾਣ ਆ ਗਏ ਆ। ਉਹ ਪਿੰਡਾਂ ਦੇ ਫੇਰ ਹੌਸਲੇ ਦੇ ਵਿੱਚ ਹੋ ਗਏ, ਪਿੰਡਾਂ ਵਾਲੇ ਫੇਰ ਜਿਹੜੇ ਹੌਸਲੇ 'ਚ ਹੋ ਗਏ ਆ। ਬਾਰਾਂ ਤੇ ਗਿਆਰਾਂ ਜੀ। ਬਾਬਾ ਜੀ ਪਾਣੀ ਪਿਆ ਦਿਓ ਮੁੰਡਿਆਂ ਨੂੰ। ਸਰਪੰਚ ਕੋੜੇ ਸਪੋਰਟਸ ਕੌਣ ਅੱਗੇ ਚੱਲ ਰਿਹਾ ਦੱਸਿਓ ਮਾੜਾ ਜਿਹਾ। ਉਧਰ ਤੇਰਾਂ, ਇੱਧਰ ਚੌਦਾਂ। ਨਾਲ ਹੀ ਸਵਰਨ ਸਿੰਘ ਜੀ ਧਾਲੀਵਾਲ, ਉਹਨਾਂ ਵੱਲੋਂ ਕਰਨ ਚੌਧਰੀ ਦੇ ਲਈ ਇੱਕ ਸੌ। ਉਹ ਮੇਰੇ ਕੋਲੇ ਪਹੁੰਚਦਾ ਕਰਤਾ ਜੀ, ਉਹ ਜ਼ਰੂਰ ਲੈ ਕੇ ਜਾਇਓ ਜੀ।
ਲੈ ਵੀ ਗਿਆਰਾਂ ਦਸ ਹੀ ਹੈ ਜੀ ਬਿੰਦਰੀ ਜੀ।
ਓਏ ਉਹਨੂੰ ਚੁੱਪ ਕਰਾ ਦੋ।
ਗਿਆਰਾਂ ਤੇ ਦਸ ਹੈ, ਨੰਬਰ ਬਾਰ੍ਹਵਾਂ। ਲੈ ਵੀ ਆਜੇ ਬਾਈ, ਜੋੜ ਦੇ ਨੰਬਰ ਉਧਰਲੇ ਪਾਸੇ। ਤੇਰੇ ਪੁਆਇੰਟ ਦਾ ਪੰਜ ਸੌ ਰੁਪਇਆ ਕੱਲੇ ਕੱਲੇ ਦਾ। ਏ ਬੱਲੇ ਬੱਲੇ ਬੱਲੇ, ਬਹੁਤ ਸੋਹਣੀ ਬਾਲ ਲਾ ਗਿਆ ਮੁੰਡਾ। ਸਰਵਿਸ ਫੇਰ ਚੇਂਜ ਹੈ। ਹਾਲੇ ਨਹੀਂ ਪਤਾ ਵੀ ਕਿਹੜੀ ਟੀਮ ਨੇ ਜਿੱਤਣਾ ਹੈ ਤੇ ਕਿਹੜੀ ਨੇ ਸਿੱਖਣਾ ਹੈ। ਵੀ ਹਾਲੇ ਤੇ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਾਲੇ ਤੇ ਬੋਲ ਜ਼ਬਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਤੇ ਹਾਲੇ ਤੇ ਯਾਰ ਮੈਦਾਨ ਦੇ ਵਿੱਚ ਹੈ, ਭਈ ਕੁਝ ਵੀ ਹੋ ਸਕਦਾ ਹੈ।
ਵਾਕਈ ਹੋ ਕੁਝ ਵੀ ਸਕਦਾ ਪਰ ਇੱਕ ਨੰਬਰ ਦੇ ਵਿੱਚ ਵੀ ਕੁਝ ਵੀ ਹੋ ਸਕਦਾ। ਬਹੁਤ ਬਰਾਬਰੀ ਦਾ ਮੈਚ ਖੇਡਿਆ ਜਾ ਰਿਹਾ ਮੇਰੇ ਵੀਰੋ। ਤਿੰਨਾਂ ਗਰਾਊਂਡਾਂ ਦੇ ਅੰਦਰ ਮੈਚ ਬਹੁਤ ਚੋਟੀ ਦੇ ਚੱਲ ਰਿਹਾ। ਡੱਬਵਾਲੀ ਤੇ ਬਾਰੇਗਾ ਦਾ ਮੈਚ ਵੀ ਬਹੁਤ ਤਗੜਾ ਖੇਡਿਆ ਜਾ ਰਿਹਾ ਮੇਰੇ ਵੀਰੋ। ਪਰ ਦੁਨੀਆ ਦੀ ਨਜ਼ਰ ਆਓ ਸਾਰੀ ਦੀ ਸਾਰੀ ਮੇਰੇ ਵੀਰੋ ਐਸੇ ਗਰਾਊਂਡ ਉੱਤੇ ਬਣੀ ਹੋਈ ਆ। ਸਾਹਮਣੇ ਆਪਾਂ ਤੱਕਦੇ ਆ ਮੁੰਡੇ ਪਿੰਡ ਵਾਲਿਆਂ ਨੇ ਗਿਆਰਾਂ ਨੰਬਰ ਬਣਾ ਲਿਆ, ਦੂਜੇ ਪਾਸੇ ਦਸ। ਆ ਟੱਕਰ ਦੇ ਚੱਕਰ, ਆ ਟੱਕਰ ਦੇ ਸਾਹਮਣੇ ਫਿਰ ਮੁੰਡਾ ਗਲਤੀ ਕਰ ਗਿਆ ਨਵਾਬ।
ਓ ਬਾਹਰ ਓਏ। ਹੌਸਲੇ ਨਾਲ, ਹੌਸਲੇ ਨਾਲ ਬਈ।
ਵਾਲਾ ਮੇਰੇ ਵੀਰੋ।
ਬਲਕਿ ਕੌਣ ਜਿੱਤ ਗਿਆ ਜੀ ਇਧਰੋਂ ਦੱਸੋ ਮਾੜਾ ਜਿਹਾ। ਕੇਰਲਾ ਜਿੱਤ ਗਈ।
ਆਪਣੇ ਦੋਸਤ ਦੀ ਅਜੇ ਵੀ ਕੇਰਲਾ ਅਮਨ ਭਰਾ ਸਾਡਾ ਝੋਕੜ ਵਾਲਾ ਵੱਡੇ ਮਾਣ ਕਰਦਾ। ਕੇਰਲਾ ਇੱਕ ਖਿਡਾਰੀ ਆ ਕੇ ਆਪਣੇ ਦੋਸਤ ਨੂੰ ਲੈ ਜੇ ਮੇਰੇ ਤੋਂ।
ਨਾਲ ਹੀ ਵੀਰੇ ਕੇਰਲਾ ਦੀ ਟੀਮ ਆਪਣਾ ਇੱਕ ਰੈਫਰੀ ਲਾਓ ਜੀ ਗਰਾਊਂਡ ਨੰਬਰ ਇੱਕ ਦੇ ਵੀ ਤੇ ਤਿੰਨ ਤੇ ਭੇਜੋ ਮੇਰਾ ਵੀਰ ਬਣ ਕੇ, ਕਿਉਂਕਿ ਉਧਰ ਸਾਢੇ ਦੀ ਟੀਮ ਦਾ ਰੈਫਰੀ ਲੱਗਿਆ ਹੋਇਆ ਜੀ ਆਪਣੇ ਕੋਲ। ਬੇਨਤੀ ਆ ਬੱਬੂ ਮੇਰਾ ਵੀਰ ਬਣ ਕੇ ਆਪਾਂ ਨੂੰ ਰੈਫਰੀ ਹੋਣਾ।
ਨੇ।